ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ 3.5 ਮੀਟਰ ਵਾਲੇ ਸੂਟ ਦੀ ਕਟਿੰਗ ਕਰਨਾ ਦੱਸਣ ਜਾ ਰਹੀ ਹਾਂ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿਪ ਨਾ ਕਰਨਾ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਜੀ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹੈਲੋ ਜੀ, ਅੱਜ ਮੈਂ ਤੁਹਾਨੂੰ kotrai ਵਾਲੇ ਸੂਟ ਦੀ ਕਟਿੰਗ ਕਰਨਾ ਦੱਸੂਗੀ ਜੀ। 3.5 ਮੀਟਰ ਦਾ ਸਾਡੇ ਕੋਲ ਸੂਟ ਹੈਗਾ ਜੀ। ਜਿਹੜਾ ਇਸ ਦਾ ਅਰਜ ਹੈਗਾ ਜੀ ਸਾਡੇ ਕੋਲ ਇਸ ਤਰ੍ਹਾਂ ਡਬਲ ਦੇ ਵਿੱਚ ਆ ਦੇਖੋ ਜੀ, 28.5 ਇੰਚ ਹੈਗਾ ਜੀ ਇਸ ਦਾ ਜਿਹੜਾ ਅਰਜ ਹੈ। ਤੇ ਇਸ ਤਰ੍ਹਾਂ ਕਾਰਨਰ ਦੇ ਉੱਤੇ ਇਸ ਤੇ ਐਮਬ੍ਰੋਇਡਰੀ ਹੋਈ ਹੋਈ ਹੈ ਜੀ। ਉਸ ਦੇ ਅਕੋਰਡਿੰਗ ਮੈਂ ਤੁਹਾਨੂੰ ਇਸ ਦੀ ਕਟਿੰਗ ਕਰਨਾ ਦੱਸੂਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਜਿੰਨੀ ਸਾਡੇ ਕੋਲ ਲੈਂਥ ਹੋਣੀ ਹੈ ਜੀ ਕਸਟਮਰ ਦੀ, ਉਸ ਦੇ ਵਿੱਚ ਤੁਸੀਂ ਇਸ ਤਰ੍ਹਾਂ ਐਮਬ੍ਰੋਇਡਰੀ ਤੋਂ ਲੱਗ ਕੇ ਤੇ ਉਸ ਦਾ ਨਿਸ਼ਾਨ ਲਗਾ ਲੈਣਾ ਜੀ ਇਸ ਤਰ੍ਹਾਂ। ਜਿਸ ਤਰ੍ਹਾਂ ਕਿ ਸਾਡੇ ਕੋਲ 44.5 ਇੰਚ ਹੈਗੀ ਆ ਜੀ ਇਸ ਦੀ ਜਿਹੜੀ ਲੈਂਥ ਹੈਗੀ ਆ, ਤੇ ਅਸੀਂ 45 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ ਇੱਥੇ ਇਸ ਤਰੀਕੇ ਦੇ ਨਾਲ। ਤੇ ਜਿਹੜਾ ਇਹ ਵਾਲਾ ਅਸੀਂ ਨਿਸ਼ਾਨ ਲਗਾਇਆ ਜੀ, ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਸਿੱਧਾ ਕਰ ਲੈਣਾ ਜੀ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਸਕੇਲ ਬਿਲਕੁਲ ਸਿੱਧਾ ਰੱਖ ਕੇ ਅਸੀਂ ਇਹ ਵਾਲਾ ਨਿਸ਼ਾਨ ਲਗਾ ਲੈਣਾ ਜੀ। ਤੇ ਲੈਂਥ ਦੇ ਵਿੱਚ ਅਸੀਂ ਅੱਧਾ ਇੰਚ ਪਲੱਸ ਕੀਤਾ ਹੈ ਜੀ ਐਮਬ੍ਰੋਇਡਰੀ ਤੋਂ ਰੱਖ ਕੇ। ਨੀਚੇ ਜਿਹੜੀ ਐਮਬ੍ਰੋਇਡਰੀ ਹੋਈ ਹੋਈ ਹੈ, ਕਢਾਈ ਹੋਈ ਹੋਈ ਹੈ ਇਸ ਦੇ ਨੀਚੇ, ਉੱਥੋਂ ਤੁਸੀਂ ਇਸ ਤਰ੍ਹਾਂ ਮਾਰਕਿੰਗ ਕਰ ਸਕਦੇ ਹੋ ਜੀ। ਇਸ ਦੇ ਨੀਚੇ ਸਾਡਾ ਜਿਹੜਾ ਹੈਗਾ ਤੁਰਪਾਈ ਦੇ ਲਈ ਫੋਲਡ ਆ ਜਾਊਗਾ ਜੀ। ਇਸ ਤਰੀਕੇ ਦੇ ਨਾਲ ਫੋਲਡ ਦੇ ਲਈ ਅਸੀਂ 2 ਇੰਚ ਰੱਖ ਸਕਦੇ ਹਾਂ ਜੀ, ਨੀਚੇ 2.5 ਇੰਚ ਵੀ ਰੱਖ ਸਕਦੇ ਹਾਂ ਅਗਰ ਤੁਸੀਂ ਵੱਡਾ ਫੋਲਡ ਕਰਨਾ ਹੋਵੇ। ਇਸ ਤਰੀਕੇ ਦੇ ਨਾਲ ਜੀ ਉਸ ਨੂੰ ਵੀ ਅਸੀਂ ਇਸ ਤਰੀਕੇ ਦੇ ਨਾਲ ਨਿਸ਼ਾਨ ਲਗਾ ਲੈਣਾ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ ਨਿਸ਼ਾਨ ਲਗਾ ਲਿਆ ਤੇ ਹੁਣ ਅਸੀਂ ਇਸ ਦੀ ਕਟਿੰਗ ਕਰਾਂਗੇ ਜੀ ਇੱਥੋਂ। ਇਹ ਜਿਹੜਾ ਹੈਗਾ ਜੀ ਸਾਡਾ ਕੁੜਤੀ ਦਾ ਕੱਪੜਾ ਹੋ ਗਿਆ। ਆ ਦੇਖੋ ਜੀ, ਇਸ ਤਰ੍ਹਾਂ ਅਸੀਂ ਲੈਂਥ ਦੇ ਵਿੱਚ ਕੱਪੜਾ ਇਹ ਵਾਲਾ ਅਲੱਗ ਕਰ ਲਿਆ ਜੀ ਕੱਟ ਕੇ। ਤੇ ਹੁਣ ਅਸੀਂ ਇਸ ਕੱਪੜੇ ਨੂੰ ਇਸ ਤਰ੍ਹਾਂ ਸਿੰਗਲ ਕਰ ਲੈਣਾ ਜੀ। ਆ ਦੇਖੋ, ਇਸ ਤਰ੍ਹਾਂ ਖੋਲ ਲੈਣਾ ਕੱਪੜੇ ਨੂੰ। ਆ ਦੇਖੋ ਜੀ, ਜਿਸ ਤਰ੍ਹਾਂ ਕਿ ਇੱਥੋਂ ਇੱਥੇ ਐਮਬ੍ਰੋਇਡਰੀ ਹੋਈ ਹੋਈ ਹੈ ਜੀ, ਇਸ ਕਰਕੇ ਅਸੀਂ ਇਸ ਤਰ੍ਹਾਂ ਸਿੰਗਲ ਕਰ ਲੈਣਾ ਪਹਿਲਾਂ ਕੱਪੜੇ ਨੂੰ। ਤੇ ਹੁਣ ਅਸੀਂ ਇਸ ਤਰ੍ਹਾਂ ਚੈੱਕ ਕਰ ਲੈਣਾ ਜੀ ਕਿ ਜਿਹੜੀ ਸਾਡੀ ਐਮਬ੍ਰੋਇਡਰੀ ਹੈ ਕਿੱਥੋਂ ਤੱਕ ਆ ਰਹੀ ਹੈ, ਇੱਥੋਂ ਸਾਡੀ ਕਿੰਨੀ ਗੈਪਿੰਗ ਹੈਗੀ ਹੈ। ਸਾਡੇ ਕੋਲ 6 ਇੰਚ ਦੀ ਗੈਪਿੰਗ ਹੈ ਜੀ ਇੱਥੇ, ਤੇ ਅਸੀਂ ਇੱਥੇ ਵੀ 6 ਇੰਚ ਦੀ ਹੀ ਮਾਰਕਿੰਗ ਕਰ ਲੈਣੀ ਹੈ ਜੀ ਇਸ ਤਰੀਕੇ ਦੇ ਨਾਲ। ਤੇ ਹੁਣ ਅਸੀਂ ਇਸ ਮਾਰਕਿੰਗ ਤੋਂ ਅਸੀਂ 2 ਇੰਚ ਬਾਹਰ ਲੈ ਲੈਣਾ ਜੀ ਕੱਪੜਾ ਇਸ ਤਰੀਕੇ ਦੇ ਨਾਲ। ਸਾਡੇ ਕੋਲ ਇੱਥੋਂ ਹੁਣ 4 ਇੰਚ ਹੋ ਗਿਆ ਜੀ ਇਹ, ਤੇ ਅਸੀਂ ਇਸ ਤਰ੍ਹਾਂ 4 ਇੰਚ ਦੀ ਮਾਰਕਿੰਗ ਕਰ ਲੈਣੀ ਹੈ ਜੀ ਆਪਣਾ ਸਿਰੇ ਤੱਕ ਇਸ ਤਰੀਕੇ ਦੇ ਨਾਲ ਜੀ ਸਾਰੇ ਕੱਪੜੇ ਨੂੰ।
ਆ ਦੇਖੋ ਜੀ, ਅਸੀਂ ਇਸ ਤਰ੍ਹਾਂ 4 ਇੰਚ ਦੀ ਮਾਰਕਿੰਗ ਕਰ ਲੈਣੀ ਹੈ ਜੀ ਸਾਰੇ ਕੱਪੜੇ ਨੂੰ ਇਸ ਤਰੀਕੇ ਦੇ ਨਾਲ। ਤੇ ਆ ਦੇਖੋ ਜੀ, ਅਸੀਂ ਕਢਾਈ ਦੇ ਨਾਲ ਇਸ ਤਰ੍ਹਾਂ ਕਢਾਈ ਹੈਗੀ ਹੈ ਜੀ, ਇਸ ਦੇ ਨਾਲ ਅਸੀਂ ਇੱਥੇ 2 ਇੰਚ ਦਾ ਮਾਰਜਨ ਕਢਾਈ ਤੋਂ ਰੱਖ ਕੇ ਜੀ, ਕਢਾਈ ਦੇ ਨਾਲ ਬਿਲਕੁਲ ਇਸ ਤਰ੍ਹਾਂ 2 ਇੰਚ ਦਾ ਮਾਰਜਨ ਰੱਖ ਕੇ ਜਿਹੜਾ ਬਾਕੀ ਕੱਪੜਾ ਹੈਗਾ ਇਸ ਨੂੰ ਅਸੀਂ ਕੱਟ ਕਰ ਲੈਣਾ ਜੀ। ਇਹ ਵਾਲਾ ਜਿਹੜਾ ਕੱਪੜਾ ਹੈਗਾ ਸਾਨੂੰ ਮੂਹਰੀਆਂ ਬਣਾਉਣ ਦੇ ਕੰਮ ਆਊਗਾ ਜੀ। ਤੇ ਹੁਣ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਰੱਖ ਲੈਣਾ ਜੀ। ਤੇ ਜਿੰਨਾ ਵੀ ਸਾਡੇ ਕੋਲ, ਜਿਸ ਤਰ੍ਹਾਂ ਕਿ ਸਾਡੇ ਕੋਲ ਇਸ ਦਾ ਘੇਰਾ ਹੈਗਾ ਜੀ, ਸਾਡੇ ਕੋਲ ਜਿਹੜਾ ਹਿਪ ਸਾਈਜ਼ ਹੈਗਾ 21 ਇੰਚ ਹੈ ਜੀ। ਤੇ ਅਸੀਂ 21 ਇੰਚ ਇੱਥੇ ਸਾਡੇ ਕੋਲ 10.5 ਇੰਚ ਤੇ ਆ ਗਿਆ ਜੀ 21 ਇੰਚ। 2 ਇੰਚ ਇਸ ਦੇ ਵਿੱਚ ਅਸੀਂ ਪਲੱਸ ਕਰਕੇ ਲੈਣਾ ਜੀ, 12.5 ਇੰਚ ਦਾ ਇੱਥੋਂ ਮਾਰਕਿੰਗ ਕਰ ਲੈਣੀ ਹੈ ਜੀ ਇਸ ਤਰੀਕੇ ਦੇ ਨਾਲ। ਤੇ 12.5 ਦਾ ਹੀ ਨਿਸ਼ਾਨ ਅਸੀਂ ਇਸ ਤਰ੍ਹਾਂ ਲਗਾ ਲੈਣਾ ਜੀ ਇਸ ਸਾਈਡ ਵੀ। ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਅਸੀਂ ਇਸ ਨੂੰ ਸੈੱਟ ਕਰ ਲੈਣਾ ਕੱਪੜੇ ਨੂੰ। ਆ ਦੇਖੋ ਜੀ, ਅਸੀਂ 12.5 ਦਾ ਨਿਸ਼ਾਨ ਲਗਾ ਕੇ ਇਸ ਤਰੀਕੇ ਨਾਲ ਕੱਪੜੇ ਨੂੰ ਕੱਟ ਕਰ ਲੈਣਾ ਜੀ ਇੱਥੋਂ। ਇਹ ਜਿਹੜਾ ਹੈਗਾ ਜੀ ਸਾਡਾ ਫਰੰਟ ਵਾਲਾ ਪੱਲਾ ਕਟਿੰਗ ਹੋ ਗਿਆ ਜੀ ਇਸ ਤਰੀਕੇ ਦੇ ਨਾਲ। ਤੇ ਹੁਣ ਅਸੀਂ ਬੈਕ ਵਾਲਾ ਪੱਲਾ ਕੱਟ ਕਰਨਾ ਹੈ ਜੀ। ਤੁਸੀਂ ਇਸ ਤਰ੍ਹਾਂ ਇਸ ਦੇ ਉੱਪਰ ਉਸ ਨੂੰ ਵਿਛਾ ਕੇ ਵੀ ਕੱਟ ਕਰ ਸਕਦੇ ਹੋ ਤੇ ਇਸ ਤਰ੍ਹਾਂ ਤੁਸੀਂ 12.5 ਇੰਚ ਦਾ ਨਿਸ਼ਾਨ ਲਗਾ ਕੇ ਵੀ ਕਰ ਸਕਦੇ ਹੋ ਜੀ। ਜਿਸ ਤਰ੍ਹਾਂ ਅਸੀਂ ਫਰੰਟ ਵਾਲੇ ਦੀ ਕਟਿੰਗ ਕੀਤੀ ਹੈ, ਉਸੇ ਤਰ੍ਹਾਂ ਅਸੀਂ ਬੈਕ ਵਾਲੇ ਦੀ ਵੀ ਕਰ ਸਕਦੇ ਹਾਂ ਜੀ। ਇੱਥੋਂ 12.5 ਇੰਚ ਅਸੀਂ ਕੱਪੜਾ ਲੈਣਾ ਜੀ। ਹਿੱਪ ਸਾਈਜ਼ ਦੇ ਵਿੱਚ ਅਸੀਂ 2 ਇੰਚ ਪਲੱਸ ਕਰਕੇ ਇਹ ਵਾਲਾ ਲਿਆ ਜੀ ਅਸੀਂ ਕੱਪੜਾ ਇਸ ਤਰੀਕੇ ਦੇ ਨਾਲ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ ਇਸ ਨੂੰ ਵੀ ਅਸੀਂ ਕੱਟ ਕਰ ਲੈਣਾ ਜੀ ਕੱਪੜੇ ਨੂੰ। ਆ ਸਾਡਾ ਫਰੰਟ ਪੱਲਾ ਹੋ ਗਿਆ ਜੀ ਤੇ ਇਹ ਵਾਲਾ ਸਾਡਾ ਬੈਕ ਹੋ ਗਿਆ ਜੀ। ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਕੁੜਤੀ ਦਾ ਕੱਪੜਾ ਹੈਗਾ ਇਹ ਕੱਢ ਲਿਆ ਜੀ। ਆ ਦੇਖੋ ਜੀ, ਇਹ ਵਾਲਾ ਕੱਪੜਾ ਇਸ ਤਰ੍ਹਾਂ ਸਾਡੇ ਕੋਲ ਬਚ ਗਿਆ। ਇਸ ਨੂੰ ਅਸੀਂ ਡਬਲ ਫੋਲਡ ਕਰਕੇ ਤੇ ਇਸ ਤਰ੍ਹਾਂ ਇਸ ਨੂੰ ਫੋਰ ਫੋਲਡ ਕਰ ਲੈਣਾ ਜੀ। ਆ ਦੇਖੋ ਜੀ, ਇਹ ਕੱਪੜਾ ਅਸੀਂ ਇਸ ਤਰ੍ਹਾਂ ਫੋਰ ਫੋਲਡ ਕਰਕੇ ਵਿਛਾ ਲਿਆ ਜੀ। ਆ ਦੇਖੋ, ਪਹਿਲਾਂ ਅਸੀਂ ਇਸ ਤਰ੍ਹਾਂ ਡਬਲ ਫੋਲਡ ਦੀ ਇਸ ਦੀ ਇਸ ਤਰ੍ਹਾਂ ਤਹਿ ਲਗਾਈ ਹੈ ਜੀ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਅਸੀਂ ਇਸ ਨੂੰ ਇਸ ਤਰ੍ਹਾਂ ਪਲਟਾ ਕੇ ਤੇ ਇਸ ਤਰ੍ਹਾਂ ਇਸ ਨੂੰ ਉੱਪਰੋਂ ਚੱਕ ਕੇ ਇਸ ਨੂੰ ਅਸੀਂ ਫੋਰ ਫੋਲਡ ਕਰ ਲਿਆ ਜੀ। ਇਸ ਦਾ ਜਿਹੜਾ ਇਹ ਫੋਲਡਡ ਪਾਸਾ ਹੈਗਾ ਦੂਸਰੀ ਸਾਈਡ ਹੈ ਤੇ ਜਿਹੜਾ ਇਹ ਵਾਲਾ ਹੈਗਾ ਕੰਨੀ ਵਾਲਾ ਪਾਸਾ ਜੀ, ਇਹ ਮੇਰੇ ਆਪਣੇ ਵਾਲੀ ਸਾਈਡ ਹੈ। ਤੇ ਜਿਹੜੀ ਸਾਡੇ ਕੋਲ ਸਲਵਾਰ ਦੀ ਲੈਂਥ ਹੈਗੀ ਜੀ, ਉਹ ਸਾਡੇ ਕੋਲ 37 ਇੰਚ ਹੈ ਜੀ। ਤੇ ਇਸ ਤਰ੍ਹਾਂ ਅਸੀਂ 5 ਇੰਚ ਐਂਚੀ ਟੇਪ ਬਾਹਰ ਕੱਢ ਕੇ ਜੀ ਇਸ ਤਰੀਕੇ ਨਾਲ ਅਸੀਂ ਨਿਸ਼ਾਨ ਲਗਾ ਲੈਣਾ ਨੀਚੇ 37 ਇੰਚ ਦਾ ਜੀ। ਜਿੰਨੀ ਲੈਂਥ ਹੈਗੀ ਅਸੀਂ ਓਨਾ ਹੀ ਨਿਸ਼ਾਨ ਲਗਾ ਲੈਣਾ ਜੀ।
ਤੇ ਇਸ ਨੂੰ ਅਸੀਂ ਹੁਣ ਸਿੱਧਾ ਕਰ ਲੈਣਾ ਜੀ, ਇਸ ਤਰ੍ਹਾਂ ਨਿਸ਼ਾਨ ਲਗਾ ਕੇ। ਸਕੇਲ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਅਸੀਂ ਸਿੱਧੀ ਮਾਰਕਿੰਗ ਕਰ ਲੈਣੀ ਹੈ ਜੀ ਇੱਥੇ। ਤੇ ਇਹ ਜਿਹੜੀ ਸਲਵਾਰ ਹੈਗੀ ਆ, ਇਹ ਮੈਂ ਦੋ ਕਲੀ ਵਾਲੀ ਸਲਵਾਰ ਦੀ ਕਟਿੰਗ ਕਰਨਾ ਦੱਸੂਗੀ ਜੀ। ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਸਲਵਾਰ ਬਣ ਜਾਂਦੀ ਹੈ ਜੀ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਕਸਟਮਰ ਦੀ ਜਿਹੜੀ ਹੈਗੀ ਹੈ ਜੀ ਮੂਹਰੀ ਸਾਡੇ ਕੋਲ 7 ਇੰਚ ਹੈ ਜੀ, 7 ਇੰਚ ਹੈ। ਇਸ ਤਰ੍ਹਾਂ ਅਸੀਂ 7 ਇੰਚ ਦਾ ਨਿਸ਼ਾਨ ਲਗਾਉਣਾ ਤੇ ਉਸ ਤੋਂ ਬਾਅਦ ਅਸੀਂ ਪਲੱਸ 1.5 ਇੰਚ ਹੋਰ ਲੈ ਲੈਣਾ ਜੀ। ਇਸ ਤਰ੍ਹਾਂ ਅਸੀਂ 8.5 ਇੰਚ ਤੇ ਨਿਸ਼ਾਨ ਲਗਾਇਆ। ਆ ਜਿਹੜਾ ਸਾਡੇ ਵੱਲ ਕੰਨੀ ਵਾਲਾ ਪਾਸਾ ਹੈਗਾ ਜੀ, ਇਹ ਵਾਲਾ ਇਸ ਤਰੀਕੇ ਦੇ ਨਾਲ ਇੱਥੋਂ ਅਸੀਂ ਇਸ ਤਰ੍ਹਾਂ 5 ਇੰਚ ਉੱਪਰ ਕੱਢ ਕੇ ਜੀ ਤੇ ਅਸੀਂ ਇਸ ਤਰ੍ਹਾਂ 15 ਇੰਚ ਤੇ ਨਿਸ਼ਾਨ ਲਗਾਉਣਾ ਜੀ ਇੱਥੇ। ਤੇ ਜਿਹੜਾ ਇਹ ਵਾਲਾ ਨਿਸ਼ਾਨ ਹੈਗਾ ਜੀ, ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਇੱਥੇ ਮਿਲਾ ਲੈਣਾ ਜੀ, ਇਸ ਤਰੀਕੇ ਦੇ ਨਾਲ। ਤੇ ਹੁਣ ਅਸੀਂ ਇਸ ਨੂੰ ਸਕੇਲ ਦੀ ਸਹਾਇਤਾ ਨਾਲ ਇਸ ਤਰ੍ਹਾਂ ਸਿੱਧਾ ਕਰ ਲੈਣਾ ਜੀ। ਇਸ ਨੂੰ ਦੋ ਕਲੀ ਵਾਲੀ ਸਲਵਾਰ ਕਹਿੰਦੇ ਆ ਜੀ, ਦੋ ਕੁੰਦਿਆਂ ਵਾਲੀ ਜਿਸ ਤਰ੍ਹਾਂ ਕਿ ਸਲਵਾਰ। ਇਸ ਦੇ ਵਿੱਚ ਜਿਹੜੇ ਪੱਲੇ ਹੈਗੇ ਜੀ ਵਿੱਚ ਹੀ ਐਡ ਹੁੰਦੇ ਆ, ਅਲੱਗ ਤੋਂ ਨਹੀਂ ਕੱਟੇ ਜਾਂਦੇ ਜੀ। ਤੇ ਇਸ ਦਾ ਬਹੁਤ ਜ਼ਿਆਦਾ ਇਸ ਤਰ੍ਹਾਂ ਕੱਪੜਾ ਹੈਗਾ ਜੀ, ਇਸ ਦਾ ਜਿਹੜਾ ਅਰਜ ਹੈਗਾ ਵੱਡਾ, ਇਸ ਕਰਕੇ ਅਸੀਂ ਇਸ ਦੇ ਵਿੱਚ ਮਿਆਨੀ ਨਹੀਂ ਪਾ ਰਹੇ। ਅਗਰ ਇਸ ਤਰ੍ਹਾਂ ਘੱਟ ਅਰਜ ਦੀ ਤੁਸੀਂ ਬਣਾਉਣੀ ਹੋਵੇ ਤਾਂ ਤੁਸੀਂ ਉਸ ਦੇ ਵਿੱਚ ਮਿਆਨੀ ਐਡ ਕਰ ਸਕਦੇ ਹੋ। ਇੱਥੋਂ ਤੁਸੀਂ ਆਸਣ ਜ਼ਿਆਦਾ ਰੱਖ ਕੇ ਤੇ ਉਸ ਦੇ ਵਿੱਚ ਤੁਸੀਂ ਮਿਆਨੀ ਐਡ ਕਰ ਸਕਦੇ ਆ ਜੀ। ਬਟ ਇਸ ਦੇ ਵਿੱਚ ਮੈਂ ਮਿਆਨੀ ਨਹੀਂ ਦੇ ਰਹੀ ਕਿਉਂਕਿ ਬਹੁਤ ਜ਼ਿਆਦਾ ਹੈਵੀ ਹੋ ਜਾਣੀ ਹੈ ਸਲਵਾਰ ਇਹ, ਕਿਉਂਕਿ ਇਹ ਕਟਰਾਈਜ਼ ਦਾ ਕੱਪੜਾ ਕਾਫੀ ਹੈਵੀ ਹੁੰਦਾ ਹੈ ਜੀ। ਤੇ ਹੁਣ ਅਸੀਂ ਇਸ ਦੀ ਕਟਿੰਗ ਕਰਾਂਗੇ। ਇੱਥੋਂ ਦੇਖੋ ਜੀ, ਇਸ ਤਰੀਕੇ ਦੇ ਨਾਲ। ਤੇ ਹੁਣ ਇੱਥੇ ਤੁਸੀਂ ਜਿਹੜਾ ਹੈਗਾ ਇਹ ਵਾਲਾ ਨੀਚੇ ਵੀ ਇੱਕ ਕੱਟ ਦਾ ਨਿਸ਼ਾਨ ਲਗਾ ਲੈਣਾ ਜੀ। ਤੇ ਇਸ ਸਾਈਡ ਵੀ ਤੁਸੀਂ ਇੱਥੇ ਸਾਡੇ ਜਿਹੜੇ ਸੈਂਟਰ ਵਾਲੀ ਕਰੀਜ਼ ਦਾ ਵਲ ਹੁੰਦਾ ਹੈ ਜੀ, ਉਹ ਵਾਲਾ ਆਊਗਾ। ਇਸ ਤਰੀਕੇ ਦੇ ਨਾਲ ਦੇਖੋ ਜੀ, ਸਾਡੀ ਜਿਹੜੀ ਕਟਿੰਗ ਹੈਗੀ ਸਲਵਾਰ ਕੱਟ ਕੇ ਇਸ ਤਰ੍ਹਾਂ ਰੈਡੀ ਹੈ ਜੀ। ਆ ਦੇਖੋ ਜੀ, ਜਿਹੜਾ ਇਹ ਵਾਲਾ ਸਾਡੇ ਕੋਲ ਫਾਲਤੂ ਕੱਪੜਾ ਹੈਗਾ ਜੀ, ਇਹ ਵਾਲਾ ਸਾਡੇ ਕੋਲ ਕੱਪੜਾ ਵਧੀਆ ਹੈ। ਇਸ ਨੂੰ ਅਸੀਂ ਇਸ ਤਰੀਕੇ ਦੇ ਨਾਲ ਵਿਛਾਉਣਾ ਹੈ ਜੀ, ਤਾਂ ਕਿ ਜਿਹੜੀ ਸਾਡੀ ਬਾਜੂ ਹੈਗੀ ਹੈ ਇਹ ਵੀ ਸਾਡੀਆਂ ਬਿਨਾਂ ਜੋੜ ਤੋਂ ਨਿਕਲ ਜਾਣ। ਸਾਡੇ ਕੋਲ ਬਾਜੂ ਆਰਮੋਲ ਹੈਗਾ ਜੀ 8 ਇੰਚ ਤੇ ਅਸੀਂ 10 ਇੰਚ ਕੱਪੜਾ ਲੈਣਾ ਹੈ ਜੀ। ਇਹ ਅਸੀਂ 2 ਇੰਚ ਐਕਸਟਰਾ ਕੱਪੜਾ ਲੈਂਦੇ ਆ ਜੀ ਜਦੋਂ ਅਸੀਂ ਕਟਿੰਗ ਕਰਦੇ ਆ। ਆ ਦੇਖੋ ਜੀ, ਸਾਡੇ ਕੋਲ 10 ਇੰਚ ਕੱਪੜਾ ਇਹ। ਇਸ ਤਰੀਕੇ ਦੇ ਨਾਲ ਅਸੀਂ ਇਹ ਵਾਲਾ ਕੱਪੜਾ ਜਿਹੜਾ ਹੈਗਾ ਜੀ ਅਲੱਗ ਕਰ ਲੈਣਾ ਇਸ ਨੂੰ। ਆ ਦੇਖੋ ਜੀ, ਅਸੀਂ ਇਸ ਤਰੀਕੇ ਦੇ ਨਾਲ ਇਹ ਕੱਪੜਾ ਜਿਹੜਾ ਹੈਗਾ ਕੱਢ ਲਿਆ ਜੀ। ਆ ਦੇਖੋ ਜੀ, ਇਸ ਤਰ੍ਹਾਂ ਅਸੀਂ ਆ ਡਬਲ ਫੋਲਡ ਹੈ ਜੀ ਤੇ ਫਿਰ ਇਸ ਤਰ੍ਹਾਂ ਫੋਰ ਫੋਲਡ ਹੈ। ਇਹ ਵਾਲਾ ਸਾਡੇ ਕੋਲ ਬਾਜੂ ਦਾ ਕੱਪੜਾ ਬਚ ਗਿਆ ਜੀ। ਇਸ ਨੂੰ ਅਸੀਂ ਇਸ ਤਰ੍ਹਾਂ ਕੁੜਤੀ ਦੇ ਕੋਲ ਰੱਖ ਦੇਣਾ ਮਿਲਾ ਕੇ। ਤੇ ਹੁਣ ਅਸੀਂ ਬੈਲਟ ਦੀ ਕਟਿੰਗ ਕਰਾਂਗੇ ਜੀ। ਆ ਦੇਖੋ ਜੀ, ਜਿਹੜੀ ਬੈਲਟ ਹੈਗੀ ਉਹ ਵੀ ਸਾਡੀ ਬਿਨਾਂ ਜੋੜ ਤੋਂ ਬਣ ਜਾਣੀ ਹੈ। ਇਸ ਦੀ ਅਸੀਂ ਲੈਂਥ ਦੇਖ ਸਕਦੇ ਹਾਂ ਜੀ। ਦੇਖੋ ਸਾਡੇ ਕੋਲ 8.25 ਇੰਚ ਹੈਗੀ ਹੈ ਜੀ, ਇਸ ਤਰੀਕੇ ਨਾਲ ਦੇਖ ਸਕਦੇ ਹੋ ਜੀ। ਤੇ ਹੁਣ ਅਸੀਂ ਇੱਥੋਂ 24 ਇੰਚ ਦੀ ਲੈਂਥ ਲੈਣੀ ਹੈ ਜੀ। ਪਹਿਲਾਂ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਸਿੱਧਾ ਕਰ ਲਿਆ। ਇਹ ਵਾਲਾ ਕੱਪੜਾ ਸਾਨੂੰ ਨੈਕ ਬਣਾਉਣ ਦੇ ਵਿੱਚ ਕੰਮ ਆ ਜਾਊਗਾ ਜੀ ਜਿਹੜਾ ਵਧੀਆ। ਇਸ ਤਰੀਕੇ ਦੇ ਨਾਲ ਅਸੀਂ 23 ਇੰਚ ਦੀ ਅਸੀਂ ਬੈਲਟ ਰੈਡੀ ਕਰਨੀ ਹੈ, ਤਾਂ ਅਸੀਂ 24 ਇੰਚ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਜੀ, ਆ ਦੇਖੋ, ਇਸ ਤਰੀਕੇ ਦੇ ਨਾਲ ਅਸੀਂ ਸਕੇਲ ਦੀ ਸਹਾਇਤਾ ਨਾਲ ਇਸ ਤਰ੍ਹਾਂ ਸਿੱਧਾ ਕਰ ਲਿਆ ਜੀ। ਤੇ ਇੱਥੋਂ ਵੀ ਇਸ ਨੂੰ ਇਸ ਤਰੀਕੇ ਦੇ ਨਾਲ ਸਿੱਧਾ ਕਰ ਲੈਣਾ ਜੀ। ਤੇ ਦੇਖੋ, ਸਾਡੇ ਕੋਲ ਜਿਹੜੀ ਹੈਗੀ ਹੈ ਬੈਲਟ ਕੱਟ ਕੇ ਰੈਡੀ ਹੈ ਜੀ। ਆ ਦੇਖੋ ਜੀ, 3.5 ਮੀਟਰ ਦੇ ਵਿੱਚ ਅਸੀਂ ਤੁਹਾਨੂੰ ਇਹ ਵਾਲੀ ਸਲਵਾਰ ਦੀ ਕਟਿੰਗ ਦੱਸੀ ਹੈ ਜੀ। ਇਸ ਦੀ ਬੈਲਟ ਨਿਕਲੀ ਹੈ ਜੀ ਬਿਨਾਂ ਜੋੜ ਤੋਂ, ਤੇ ਇਹ ਵਾਲਾ ਅਸੀਂ ਬਾਜੂ ਦਾ ਕੱਪੜਾ ਇਸ ਤਰ੍ਹਾਂ ਕੱਢਿਆ ਜੀ, ਇਹ ਵੀ ਬਿਨਾਂ ਜੋੜ ਤੋਂ ਨਿਕਲ ਗਿਆ ਜੀ। ਤੇ ਇਹ ਵਾਲਾ ਸਾਡੇ ਕੋਲ ਕੁੜਤੀ ਦਾ ਕੱਪੜਾ ਹੈ ਜੀ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਬਿਨਾਂ ਜੋੜ ਤੋਂ ਅਸੀਂ ਹੈਗਾ ਸਾਰੀ ਸੂਟ ਦੀ ਕਟਿੰਗ ਕਰਨੀ ਤੁਹਾਨੂੰ ਦੱਸੀ ਹੈ ਜੀ। ਅਗਰ ਤੁਸੀਂ ਕੁੜਤੀ ਦੀ ਕਟਿੰਗ ਜਿਹੜੀ ਹੈਗੀ ਡਿਟੇਲ ਦੇ ਵਿੱਚ ਦੇਖਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਮੈਂ ਆਪਣੇ ਇਸ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਦੇ ਦੂੰਗੀ ਜੀ, ਤਾਂ ਤੁਸੀਂ ਦੇਖ ਕੇ ਕੁੜਤੀ ਦੀ ਕਟਿੰਗ ਕਰ ਸਕਦੇ ਹੋ ਜੀ। Thanks for watching.